ਸਤਿ ਸ਼੍ਰੀ ਅਕਾਲ ਜੀ ਵੀਰ, ਮੇਰੇ ਵੀਰ ਭਰਾਵੋ। ਤੇ ਮੈਂ ਪਿੰਡ ਅਕਾਲਗੜ੍ਹ ਢਪਈਆਂ ਮਹਿਤਾ ਰੋਡ ਤੋਂ ਗਾ- ਬੋਲਦਾ ਪਿਆ ਵਾਂ ਜੀ। ਤੇ ਇਹ ਘਰ ਆਹ ਵੀਰ ਦਾ ਹੈਗਾ ਵਾ ਤੇ ਇਹਦੇ ਵੀਰ ਦਾ ਨਾਮ ਸੋਢੀ ਆ ਤੇ ਪਿਤਾ ਦਾ ਨਾਮ ਇਹਦਾ ਪ੍ਰੇਮ ਸਿੰਘ ਆ। ਤੇ ਇਸ ਘ ਇਸ ਵੀਰ ਦੇ ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਅ ਮਤਲਬ ਕਿ ਕੋਠਾ ਇੱਕ ਹੈਗਾ ਸੀ, ਉਹ ਕੋਠਾ ਵੀ ਡਿੱਗ ਗਿਆ ਮੀਂਹ ਦੇ ਵਿੱਚ। ਤੇ ਇੱਥੇ ਮਤਲਬ ਦੇਖਦੇ ਦੇਖ ਸਕਦੇ ਹੋ, ਕੁਛ ਵੀ ਨਹੀਂ ਹੈਗਾ ਇੱਥੇ ਰਹਿਣ ਵਾਸਤੇ। ਮੈਂ ਕਿਹਾ ਰਹਿਣ ਦਾ ਤੇ ਕੁਛ ਜੁਗਾੜ ਹੈ ਹੀ ਨਹੀਂ ਨਾ, ਸਿਰਫ ਘਾਹ ਘੂਹ ਉੱਗਿਆ ਹੈਗਾ ਵਾ, ਕੁਛ ਨਹੀਂ ਹੈਗਾ। ਤੇ ਇਹ ਵੀਰ ਕੱਲਾ ਕੱਲਾ ਵਾ, ਇਹਦਾ ਮਾਂ ਪਿਓ ਨਹੀਂ ਹੈਗਾ, ਮਾਂ ਪਿਓ ਦੀ ਡੈਥ ਹੋ ਚੁੱਕੀ ਆ ਤੇ ਇਹ ਵੀਰ ਕੱਲਾ ਹੀ ਹੈ। ਤੇ ਇਹ ਵੀਰ ਕਿਤੇ ਹੋਰ ਕਿਤੇ ਗੁਜ਼ਾਰਾ ਕਰਦਾ ਵਾ, ਆਪਣੇ ਘਰ ਨਹੀਂ ਆਉਂਦਾ ਹੈਗਾ। ਇੱਥੇ ਕੁਛ ਨਹੀਂ ਹੈਗਾ, ਇੱਥੇ ਰਹਿਣ ਵਾਸਤੇ ਵੀ ਕੁਛ ਨਹੀਂ ਹੈਗਾ। ਤੋ ਵੀਰ ਭਰਾਵਾਂ ਨੂੰ ਬੇਨਤੀ ਆ ਕਿ ਜੇ ਤੁਸੀਂ ਆਹ ਵੀਡੀਓ ਵੇਖਦੇ ਪਏ ਹੋ ਤੇ ਇਸ ਵੀਰ ਦੀ ਹੈਲਪ ਕਰਨੀ ਆ ਜੀ, ਤੇ ਇਹ ਵੀਰ ਤੁਹਾਨੂੰ ਆਪ ਹੀ ਖੁਦ ਦੱਸ ਦੇਣਗੇ ਜੀ।
ਜੈ ਮਸੀਹ ਸਾਰਿਆਂ ਨੂੰ। ਮੰਮਾ ਪਾਪਾ ਜੀ, ਮੇਰੇ ਵੱਲੋਂ ਜੈ ਮਸੀਹ। ਮੰਮਾ ਪਾਪਾ ਜੀ, ਬਾਰਿਸ਼ ਦਾ ਕਰਕੇ ਨਾ ਕੋਠਾ ਡਿੱਗ ਪਿਆ ਸੀ ਅਤੇ ਮੇਰੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ। ਬਾਕੀ ਮੇਰੇ ਭੈਣ ਭਰਾ ਹੈਗੇ ਆ, ਉਹ ਆਪਣੀ ਜਗ੍ਹਾ 'ਤੇ ਰਹਿੰਦੇ ਅਲੱਗ, ਅਤੇ ਵੱਧ ਤੋਂ ਵੱਧ ਮੇਰੀ ਮਦਦ ਕੀਤੀ ਜਾਵੇ।
ਤੇ
ਬੜਾ ਧੰਨਵਾਦ।
ਇਹ ਵੀਰ ਦੇ ਭੈਣ ਭਰਾ ਹੈਗੇ ਆ, ਪਰ ਉਹ ਇਹਦੇ ਨਾਲ ਮਿਲਦੇ ਵਰਤਦੇ ਨਹੀਂ ਹੈਗੇ ਤੇ ਇਹ ਵੀਰ ਇਕੱਲਾ ਰਹਿੰਦਾ ਵਾ। ਤੇ ਇਹਦੀ ਹੈਲਪ ਕਰਨ ਵਾਸਤੇ ਇਹਦੇ ਭੈਣ ਭਰਾ ਅੱਗੇ ਨਹੀਂ ਆਉਂਦੇ ਤੇ ਇਹ ਇਸ ਤਰ੍ਹਾਂ ਦੀ ਜ਼ਿੰਦਗੀ ਬਤੀਤ ਕਰਦਾ ਵਾ, ਕਿਤੇ ਨਾ ਕਿਤੇ ਹੋਰ ਕਿਤੇ ਰਹਿੰਦਾ ਵਾ ਜਾਂ ਬਾਹਰ ਰਹਿੰਦਾ ਕਿਤੇ। ਤੇ ਇਸ ਵੀਰ ਦੀ ਹੈਲਪ ਕਰਨੀ ਆ। ਤੁਸੀਂ ਇਸ ਦੇ ਘਰ ਦੇ ਹਾਲਾਤ ਵੇਖ ਸਕਦੇ ਹੋ ਕਿਵੇਂ ਦੇ ਆ। ਤੇ ਆਹ ਪੇਟੀ ਵਗੈਰਾ ਸਾਰਾ ਕੁਝ ਇੱਥੇ ਪਿਆ ਵਾ। ਆਹ ਬਾਥਰੂਮ ਸੀ, ਇਹਦੇ ਹਾਲਾਤ ਦੇਖ ਲਓ ਤੁਸੀਂ, ਐਵੇਂ ਦੇ ਹੀ ਆ ਜੀ ਜਿਵੇਂ ਤੁਸੀਂ ਵੀਡੀਓ 'ਚ ਦੇਖਦੇ ਪਏ ਹੋ। ਤੇ ਕੁਛ ਨਹੀਂ ਆ ਜੀ, ਰਹਿਣ ਦਾ ਤਾਂ ਸਿਸਟਮ ਨਹੀਂ ਹੈਗਾ ਜੀ ਕੁਛ ਵੀ ਹੈਗਾ। ਤੇ ਵੀਰ ਭਰਾ ਜਿਹੜਾ ਵੀਡੀਓ ਵੇਖਣ ਦੇ ਜੀ, ਤੇ ਦਾਨੀ ਸੱਜਣ ਵੀਰ ਇਸ ਭਰਾ ਦੀ ਮਦਦ ਕਰਨ। ਤੇ ਬਹੁਤ ਬਹੁਤ ਧੰਨਵਾਦ ਜੀ ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।